ਦੁਨੀਆਦਾਰੀ ਵਿੱਚ ਹੋਇਆ ਮਸ਼ਰੂਫ ਜਿਹੜਾ, ਉਮਰ ਜ਼ਾਇਆ ਉਸ ਨਾਦਾਨ ਕੀਤੀ। ਰਹਿਮਤ ਰੱਬ ਦੀ ਉਸ ਤੇ ਨਹੀਂ ਹੁੰਦੀ, ਜਿਨੇ ਨੇਕੀ ਨਾ ਵਿੱਚ ਜਹਾਨ ਕੀਤੀ। ਤੇ ਰੱਬ ਉਹਦੇ ਗੁਨਾਹ ਬਖਸ਼ਦਾ ਨਹੀਂ ਜੇ, ਰੱਬ ਉਹਦੇ ਗੁਨਾਹ ਬਖਸ਼ਦਾ ਨਹੀਂ ਜੇ, ਸੱਚੀ ਤੌਬਾ ਨਾ ਜਿਸ ਇਨਸਾਨ ਕੀਤੀ। ਤੇ ਉਹਦੇ ਦਿਲ ਦੀ ਅੱਖ ਨਹੀਂ ਖੁੱਲ ਸਕਦੀ, ਗੌਰ ਜਿੰਨੇ ਨਾ ਵਿੱਚ ਕੁਰਾਨ ਕੀਤੀ। ਤੇ ਉਹ ਬੰਦਾ ਹੈਵਾਨ ਦੇ ਨਾਲ ਦਾ ਏ, ਜਿੰਨੇ ਨਾ ਨਫਸ ਦੀ ਪਹਿਚਾਨ ਕੀਤੀ। ਤੇ ਉਸ ਬੰਦੇ ਦਾ ਕੋਈ ਮੁੱਲ ਨਾ, ਉਸ ਬੰਦੇ ਦਾ ਕੋਈ ਮੁੱਲ ਨਾ, ਜਿਹਨੇ ਯਾਰ ਦੇ ਨਾਮ ਨਾਲ ਜਾਨ ਕੀਤੀ। ਤੇ ਜਿਹਨੂੰ ਰਾਹ ਹਿਦਾਇਤ ਹੋਇਆ, ਜਿਹਨੂੰ ਰਾਹ ਹਿਦਾਇਤ ਹੋਇਆ, ਰੱਬ ਉਸ ਦੀ ਮੁਸ਼ਕਲ ਆਸਾਨ ਕੀਤੀ। ਤੇ ਸੱਚਾ ਆਸ਼ਿਕ ਉਹਨੂੰ ਜਾਣ ਬੁੱਲ੍ਹਿਆ, ਜਿਹਨੇ ਯਾਰ ਦੇ ਉੱਤੇ ਜਾਨ ਕੁਰਬਾਨ ਕੀਤੀ, ਜਿਹਨੇ ਯਾਰ ਦੇ ਉੱਤੇ ਜਾਨ ਕੁਰਬਾਨ ਕੀਤੀ। ਗਿਲਾ ਸ਼ਿਕਵਾ ਗੈਰਾਂ ਦਾ ਕਰਨ ਨਾਲੋਂ ਝਾਤੀ ਆਪਣੇ ਅੰਦਰ ਪਾਣ ਚੰਗਾ। ਗਿਲਾ ਸ਼ਿਕਵਾ ਗੈਰਾਂ ਦਾ ਕਰਨ ਨਾਲੋਂ ਝਾਤੀ ਆਪਣੇ ਅੰਦਰ ਪਾਣ ਚੰਗਾ। ਤੇ ਜ਼ਿਆਦਾ ਬੋਲਣਾ ਕੰਮ ਹੈ ਮੂਰਖਾਂ ਦਾ, ਘੱਟ ਸੌਣ ਤੇ ਘੱਟ ਖਾਣ ਚੰਗਾ। ਗੈਰਾਂ ਅੱਗੇ ਰੋਣ ਨਾਲੋਂ ਰੱਬ ਆਪਣੇ ਅੱਗੇ ਅਰਜ਼ ਸੁਣਾਉਣ ਚੰਗਾ। ਤੇ ਕਿਸੇ ਕੋਲੋਂ ਖਿਦਮਤ ਲੈਣ ਨਾਲੋਂ ਕਰਨਾ ਕਿਸੇ ਦੇ ਉੱਤੇ ਅਹਿਸਾਨ ਚੰਗਾ। ਤੇ ਕਿਤਾਬਾਂ ਉਰਲੀਆਂ ਪਰਲੀਆਂ ਪੜ੍ਹਨ ਨਾਲੋਂ ਪੜ੍ਹਨਾ ਖੋਲ੍ਹ ਕੇ ਪਾਕ ਕੁਰਾਨ ਚੰਗਾ। ਤੇ ਜਿਹੜਾ ਆਪਣੇ ਗੁੱਸੇ ਨੂੰ ਪੀ ਜਾਵੇ, ਉਹਨੂੰ ਸਭ ਤੋਂ ਜਾਨ ਪਿਲਾਉਣ ਚੰਗਾ। ਤੇ ਜਿਹੜਾ ਵਿੱਚ ਜਵਾਨੀ ਕਰੇ ਤੌਬਾ, ਬੁੱਢਿਆਂ ਨਾਲੋਂ ਉਹ ਜਵਾਨ ਚੰਗਾ। ਤੇ ਆਏ ਗਏ ਦੀ ਜਿਹੜਾ ਕਰੇ ਸੇਵਾ, ਆਏ ਗਏ ਦੀ ਜਿਹੜਾ ਕਰੇ ਸੇਵਾ, ਤੇ ਸਭ ਨਾਲੋਂ ਬੁੱਲ੍ਹਿਆ ਉਹ ਇਨਸਾਨ ਚੰਗਾ। ਤੇ ਜਿਹੜਾ ਕਿਸੇ ਦਾ ਦਿਲ ਨਹੀਂ ਦੁਖੀ ਕਰਦਾ, ਜਿਹੜਾ ਕਿਸੇ ਦਾ ਦਿਲ ਨਹੀਂ ਦੁਖੀ ਕਰਦਾ, ਸਮਝ ਉਸ ਨੂੰ ਉਹ ਇਨਸਾਨ ਚੰਗਾ, ਸਮਝ ਉਸ ਨੂੰ ਉਹ ਇਨਸਾਨ ਚੰਗਾ। ਬੁੱਲ੍ਹਿਆ ਗਹਿਰੀ ਲੱਗੀ ਸੱਟ ਨਾ ਦੇਖੀ, ਝੂਠ ਦੇ ਮੰਦਰ ਤੇ ਕਦੀ ਮੱਥਾ ਨਾ ਟੇਕੀ। ਸੱਚਾ ਇਸ਼ਕ ਰੂਹ ਦਾ ਪ੍ਰਤੀਕ ਆ, ਇਸ਼ਕ ਦਾ ਕਦੀ ਜਿਸਮ ਨਾ ਦੇਖੀ, ਇਸ਼ਕ ਦਾ ਕਦੀ ਜਿਸਮ ਨਾ ਦੇਖੀ।
ਹਾਲੇ ਦਰਦ ਹੀ ਇੰਨੇ ਨੇ ਬੁੱਲ੍ਹਿਆ, ਦੇਖਣ ਤੇ ਨਾ ਦਿਖਾਵਾਂ। ਲੋਕੀ ਮਾਰਨ ਤਾਨੇ ਇਸ਼ਕ ਦੇ ਮਾਰਿਆਂ ਨੂੰ, ਕੌਣ ਦੇਖੇ ਤੇ ਕਿਹਨੂੰ ਦਿਖਾਵਾਂ। ਇੱਕ ਤੂੰ ਤੇ ਇੱਕ ਯਾਰ ਖੁਦਾ, ਦੱਸ ਕਿੰਨੂੰ ਦਰਦ ਸੁਣਾਵਾਂ, ਦੱਸ ਕਿੰਨੂੰ ਦਰਦ ਸੁਣਾਵਾਂ। ਉੱਠ ਬੁੱਲ੍ਹਿਆ ਤੂੰ ਸੁੱਤਾ, ਨਾਮ ਲਈ ਪ੍ਰਭਾਤੀ। ਤੇਰਾ ਮਨ ਸੁੱਤਾ, ਰੂਹ ਤੇਰੀ ਜਾਗਦੀ। ਕਿੱਥੇ ਲਾਈ ਬੈਠਾ ਰੇਹੜੀ, ਕਰ ਬੰਦਗੀ ਉਸ ਰੱਬ ਦੀ, ਜਿਹੜਾ ਪਾਰ ਲਾਊ ਤੇਰੀ ਬੇੜੀ, ਜਿਹੜਾ ਪਾਰ ਲਾਊ ਤੇਰੀ ਬੇੜੀ। ਤੇ ਘਾਟੇ ਝੱਲਣੇ ਪੈਂਦੇ ਨੇ, ਉਹ ਬੁੱਲ੍ਹਿਆ ਘਾਟੇ ਝੱਲਣੇ ਪੈਂਦੇ ਨੇ। ਜੇ ਹੋਵੇ ਸ਼ੌਂਕ ਵਫਾਵਾਂ ਦਾ, ਕਈ ਬੋਲ ਕਬੋਲ ਵੀ ਖਾਸੇ ਸੁਣਨੇ ਪੈਂਦੇ ਨੇ। ਸਭ ਜਰਨ ਲਈ ਇੱਥੇ ਜ਼ਿਗਰੇ ਰੱਖਣੇ ਪੈਂਦੇ ਨੇ। ਮੰਜ਼ਿਲ ਪਾਉਣ ਲਈ ਕਈ ਦੁੱਖੜੇ ਝੱਲਣੇ ਪੈਂਦੇ ਨੇ। ਬੜੇ ਵਾਧੇ ਘਾਟੇ ਨਾਲ ਹੀ ਸਹਿਣੇ ਪੈਂਦੇ ਨੇ। ਉਹ ਬੁੱਲ੍ਹਿਆ ਘਾਟੇ ਸਹਿਣੇ ਪੈਂਦੇ ਨੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।